ਲੋ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਤੁਹਾਡਾ ਸਵਾਗਤ ਆ। ਸਰ੍ਹੋਂ ਚੱਕੀ ਮਿੱਤਰੋ, ਲੈਦਰ ਲੂਦਰ ਪੱਟਤੀ, ਇੱਧਰਲੇ ਫੱਟੇ ਸਾਈਡਾਂ ਵਾਲੇ ਹਿੱਲੇ ਸੀ। ਇਹ ਹੁਣ ਜੋੜਾਂਗੇ ਗੂੰਦ ਨਾਲ, ਮੇਖਾਂ ਮੂਖਾਂ ਨਾਲ। ਲੋ ਬਈ ਮਿੱਤਰੋ, ਕਰਤੀ ਪੇਟੀ ਦਾ ਰਿਪੋਰਟ ਸਾਰਾ ਗੂੰਦ ਗਾਂਦ ਐਨ ਸਾਈਡਾਂ ਵਾਲੇ ਕਰਤੇ ਓਕੇ। ਲੋ ਮਿੱਤਰੋ, ਸਮਾਨ ਸਮੂਨ ਚੱਕਤਾ ਇੱਥੋਂ ਜਿਹੜਾ ਚੱਕਣਾ, ਅੰਦਰ ਰੱਖਤਾ। ਦਾਣੇ ਦੂਣੇ ਘਰੇ ਲੈ ਜਾਵਾਂਗੇ, ਕੱਪੜੇ ਵੀ ਆ। ਬਾਕੀ ragra ਲਾਈ ਜਾਂਦੇ ਮੁੰਡੇ ਬੈਠੇ। ਚੱਲ ਚੱਲ ਕੋਠੇ। ਮਗਰ ਮਗਰ ਤੁਰਿਆ ਆਉਂਦਾ। ਲੈ ਲੈ। ਲੋ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਤੁਹਾਡਾ ਸਵਾਗਤ ਆ। ਸਰ੍ਹੋਂ ਚੱਕੀ ਜਾਂਦੇ ਸੀ, ਥੋੜ੍ਹੀ ਜਿਹੀ ਰਹਿੰਦੀ ਸੀ, ਚੱਕਤੀ ਰਾਤੀ ਜਿਹੜੀ ਰਹਿੰਦੀ ਸੀ। ਸਮਾਨ ਸਮੂਨ ਵੀ ਬਾਹਰ ਦੇ ਪਿਆ। ਬਾਕੀ ਅੰਦਰ ਤਾਂ ਆਪਾਂ ਕਰਤਾ ਸੀ ਸਾਫ਼, ਪੱਠੇ ਪੁੱਠੇ ਵੀ ਚੱਕ ਲਏ ਸਵੇਰੇ। ਵਲੌਗ ਰੁਕ ਕੇ ਸ਼ੁਰੂ ਕਰਦੇ ਆਂ। ਹੁਣ ਤਾਂ ਘਾਹ ਘੂਹ ਜਿਹਾ ਚੱਕ ਲਈਏ, ਬਾਕੀ ਫੇਰ ਬਣਾਉਂਦੇ ਆ। ਅੱਜ ਬੰਦੇ ਬੰਦੇ ਆਉਣਗੇ, ਉਹਨਾਂ ਨਾਲ ਹੀ ਮਿਲਾਵਾਂਗੇ। ਲਓ ਵੀ ਮਿੱਤਰੋ, ਕਣਕ ਕੱਢ ਲਈ ਸੀ, ਡਰੰਮ ਵੀ ਬਾਹਰ ਕੱਢਤਾ। ਆਹ ਆਇਆ ਸੀ ਡਰੰਮ ਕਢਾਇਆ ਨਾਲ। ਹਾਂ ਬਈ, ਵਿਹਲਾ ਕਰਤਾ ਕਮਰਾ। ਹੁਣ ਪੇਟੀ ਜਿਹੀ ਸਹੀ ਕਰਦੇ ਆ। ਕੀ ਇੱਧਰ ਟਰੈਕਟਰ ਦਾ ਹੀ ਆ ਸਾਰਾ। ਆਹ ਦੋ ਚੀਜ਼ਾਂ ਛੱਡ, ਆਹ ਤਿੰਨ ਚੀਜ਼ਾਂ ਛੱਡ ਕੇ, ਬਾਲਟੀ, ਗਰੀਸ ਵੀ ਟਰੈਕਟਰ ਦੀ ਆ, ਸਾਰਾ ਕੁਛ ਟਰੈਕਟਰ ਦਾ ਹੀ ਆ। ਸੁਹਾਗਾ ਜਿਹਾ ਛੱਡ ਕੇ ਬਸ ਸਾਰਾ ਕੁਛ ਟਰੈਕਟਰ ਦਾ ਹੀ ਆ। ਆਹ ਬੋਰਿਆਂ ਦੀ ਵੀ ਟਰਾਲੀ ਦਾ ਸਮਾਨ ਵਾ। ਆਹ ਪੱਤੀਆਂ ਵੀ ਇੱਧਰ ਟਰੈਕਟਰ ਦੀਆਂ ਹੀ ਆ। ਹੁੱਕ ਵੀ ਪੁਰਾਣੀ ਟਰੈਕਟਰ ਦੀ। ਬੈੱਡ 'ਚ, ਇਸ ਬੈੱਡ 'ਚ ਵੀ ਸਮਾਨ ਟਰੈਕਟਰ ਦਾ ਇੱਧਰ, ਉੱਧਰਲੇ ਬੰਨੇ ਵੀ ਟਰੈਕਟਰ ਦਾ, ਇੱਧਰ ਵੀ ਸਾਡਾ ਟਰੈਕਟਰ ਦਾ ਹੀ ਰੱਖਤਾ, ਕੱਪੜੇ ਕੱਢਤੇ ਵਿੱਚੋਂ। ਮੈਂ ਕਿਹਾ ਇੱਕ ਕਮਰਾ ਵੱਖਰਾ ਚਾਹੀਦਾ, ਇੰਨਾ ਕੁ ਥਾਂ ਵਿਹਲਾ ਰਹਿਣਾ ਚਾਹੀਦਾ। ਉੱਦਾਂ ਹੁਣ ਡਰੰਮ ਰੱਖ ਦੇਣੇ ਇੱਥੇ, ਬਾਕੀ ਦੇਖਦੇ ਆਂ ਗਾਂਹ ਦੀ ਵਾਰੀ। ਮੈਂ ਡਰੰਮ ਇਕੱਲੇ ਘਰੇ ਰੱਖ ਦਾਂਗੇ। ਏਦਾਂ ਸਹੀ ਆ। ਕੁਛ तो करेंगे, कुछ नया करेंगे। ਇਹ ਵੀ ਪੱਲੇ ਬਸ ਬੇਕਾਰ ਹੀ ਆ ਹੁਣ, ਇਹ ਕੁਛ ਨਹੀਂ ਲਾਉਣਾ ਕਹਿੰਦਾ, ਕਹਿੰਦਾ ਕੁਛ ਨਹੀਂ ਲਾਉਣਾ। ਇਹਦੇ ਇਕੱਲੇ ਨਹੀਂ ਤੇ ਪੇਟੀਆਂ ਨਹੀਂ ਲਾਉਣੀਆਂ ford ਦੇ, ਇਕੱਲੇ ਪੱਲੇ ਟੰਗ ਸਾਈਡਾਂ ਤੇ ਬਣਾ ਕੇ।
ਮਿੱਤਰੋ, ਲੈਦਰ ਲੂਦਰ ਪੱਟਤੀ, ਇੱਧਰਲੇ ਫੱਟੇ ਸਾਈਡਾਂ ਵਾਲੇ ਹਿੱਲੇ ਸੀ। ਇਹ ਹੁਣ ਜੋੜਾਂਗੇ ਗੂੰਦ ਨਾਲ, ਮੇਖਾਂ ਮੁੱਖਾਂ ਨਾਲ।
ਪਾਸਟਰ ਨੇ ਚਲਾਇਆ।
ਫੱਟਾ ਨਿਕਲਿਆ ਬਾਹਰ। ਹੁਣ ਮੈਂ ਚੱਲਾਂ ਮੇਖਾਂ ਲੈਣ, ਜੋੜਾਂਗੇ ਫੇਰ ਇਹਨੂੰ, ਐਨ ਓਕੇ ਰਿਪੋਰਟ ਕਰ ਦੇਣੀ ਇਹ। ਤੇ ਲੈਦਰ ਲੂਦਰ ਚੜਾ ਕੇ ਫੇਰ ਕੱਸਾਂਗੇ ford ਤੇ। ਹੁਣ ਸਿੱਧੀ ਕਰਕੇ ਕੱਸਣੀ ਆ, ਯੂ ਪੈਪ ਵੀ ਨੀਵੀਂ ਕਰਕੇ ਕੱਸਣੀ ਆ, ਅੱਗੇ ਹਿੱਲ ਗਈ। ਯੂ ਪੈਪ ਕਰਕੇ ਫੱਟੇ ਹਿੱਲੇ ਸਾਰੇ, ਆ ਵੀ ਹਿੱਲ ਗਿਆ। ਹੁਣ ਆ ਵੀ ਪੰਗੇ ਲਵਾਂਗੇ, ਹਾਲੇ ਨਾ ਲਈ ਰੋਚ ਆ। ਪੁੱਠਾ ਕਰਕੇ ਕੱਲ ਹੀ ਖੋਲਦਾ, ਤਾਂ ਨੂੰ ਚੱਕ ਹੋਣਾ ਇਹ ਜੰਮਿਆ ਹੋਣਾ। ਫੇਰ ਆ ਕੇ ਖੋਲਦਾ ਮੇਖਾਂ ਆਇਆ ਮੇਖਾਂ ਲੈ ਕੇ। ਲਓ ਵੀ ਮਿੱਤਰੋ, ਮੇਖਾਂ ਤਾਂ ਲੈ ਆਂਦੀਆਂ ਸੀ, ਹੁਣ ਲਾਈ ਜਾਂਦੇ ਮੇਖਾਂ। ਇੱਧਰ ਲਾ ਦਿਆਂ ਸੀ। ਆਹ ਫੱਟਾ ਮਾੜਾ ਜਿਹਾ ਹੈਗਾ ਹੀ ਖਰਿਆ ਇੱਦਾਂ ਆ, ਇੱਥੋਂ ਥੱਲੇ ਜਾਣ ਹੀ ਨਹੀਂ ਡਿਆ। ਬਾਕੀ ਛੇਕ ਛੂਕ ਵੀ ਸਾਰੇ ਬੰਦ ਕਰ ਦੇਣੇ A to Z। ਰੇਕ ਮਾਰ ਮਾਰ ਕੇ ਫਿਰ ਲੈਦਰ ਚੜਵਾ ਕੇ ਲਿਆਵਾਂਗੇ, ਫੇਰ ਕੱਸਾਂਗੇ ਟਰੈਕਟਰ ਤੇ, ਜਾਂ ਪਹਿਲਾਂ ਟਰੈਕਟਰ ਤੇ ਕੱਸਾਂਗੇ, ਫੇਰ ਬਾਕੀ ਸਮਾਨ ਬਾਅਦ ਚ ਕੱਸਾਂਗੇ। ਆ ਫੱਟਾ ਇੱਧਰ ਨੂੰ ਆਇਆ ਆ ਦੇ, ਇਹ ਵੀ ਕਰਨਾ ਪੈਣਾ ਸਹੀ। ਇੱਧਰ ਮੇਰੇ ਫੱਟੇ ਹੀ ਇੱਦਾਂ ਆ, ਪੇਟੀ ਕਿਉਂ ਵੀ ਹਿੱਲ ਗਈ ਹਨਾ। ਇਹ ford ਨੇ ਪਤਾ ਨਹੀਂ ਕੀ ਕਾਰਨਾਮੇ ਕੀਤੇ ਜਿਹੜੀ ਸਾਨੂੰ ਪੇਟੀ ਤੋਂ ਲੈਦਰ ਪੱਟਣੀ ਪੈ ਗਈ। ford ਨੇ ਕਾਹਦੇ ਇਹਨੇ ਕੀਤੇ ਆ ਝਟਕੇ ਮਰਾ ਮਰਾ। ਬਾਕੀ ਹੁਣ ਕਰ ਲਈਏ ਤੇ ਮਿਲਦੇ ਆ ਬਾਕੀ ਬਾਅਦ ਚ। ਉਹ ਬਈ ਮਿੱਤਰੋ, ਕਰਤੀ ਪੇਟੀ ਦਾ ਓਕੇ ਰਿਪੋਰਟ, ਸਾਰਾ ਗੂੰਦ ਗਾਂ ਐਨ ਸਾਈਡਾਂ ਵਾਲੇ ਕਰਤੇ ਓਕੇ। ਉਹ ਖੂੰਜਾ ਟੁੱਟਾ ਸੀ, ਇਹ ਵੀ ਜੋੜਤਾ ਇਹਦਾ, ਗੂੰਦ ਐਨ ਲਾਤਾ, ਹੱਥ ਧੋਈ ਜਾਂਦਾ ਉੱਧਰ। ਹੁਣ ਮਾੜਾ ਮਾੜਾ ਵਿੱਚ ਗੂੰਦ ਲਾਉਣਾ, ਦੇਖਦੇ ਇਹਦੇ ਸਾਈਡਾਂ ਦੇ, ਫਿਰ ਏਕ ਮੱਲ ਫੇਰ ਦੇਣਾ ਲੈਦਰ। ਫਿਰ ਕੱਲ੍ਹ ਨੂੰ ਚੜਾ ਕੇ ਲਿਆਵਾਂਗੇ। ਕੰਮ ਹੀ ਬਹੁਤ ਮੁੰਡੇ ਨੂੰ ਕੰਮ ਹੀ ਆ। ਵੀ ਸਮਾਨ ਜੇ ਚੱਕਣਾ ਹਲੇ। ਇੱਧਰ ਵੀ ਮਾੜਾ ਮੋਟਾ ਫੇਰ ਖਲਾਰਾ ਪਾਤਾ। ਉੱਧਰ ਸਪੀਕਰ ਵੀ ਹਾਲੇ ਸਹੀ ਕਰਨੇ ਆ, ਟਾਂਕੇ ਜਿਹੇ ਲਾਵਾਂਗੇ। ਬਸ ਹਫਤੇ ਤੱਕ ਆਪਾਂ ਐਨ ਚਾਲੂ ਕਰ ਦੇਣਾ। ਤੇ ਮਗਰਾਟਾਂ ਸਪੋਰਟਾਂ ਜਿਹੀਆਂ ਲਵਾਉਣੀਆਂ, ਫੇਰ ਕਰ ਦੇਣਾ ਓਕੇ। You ਪੈਪ ਵੀ ਰੰਗ ਕਰਾਂਗੇ। ਬਸ ਕਰ ਹੁਣ, ਰਗੜੀ ਜਾਣੇ।
ਮੈਂ ਕਿਹਾ ਲਾ ਲਵਾਂ।
ਮਿੱਤਰੋ, ਅਸੀਂ ਸੋਚਿਆ ਵਿੱਚ ਵੀ ਗੂੰਦ ਲਾ ਹੀ ਦਈਏ।
ਸੋਚਿਆ।
ਚੇਲਾ ਮੇਰਾ ਲੱਗਾ ਆ, ਅਸੀਂ ਕਿਹਾ ਹੁਣੀ ਲਾ ਦਿੰਦੇ ਆ, ਬਾਅਦ ਚ ਵੀ ਲਾਉਣਾ ਆ।
ਸਾਨੂੰ ਮਾੜਾ ਕੰਮ ਨਹੀਂ ਕਰਨਾ ਆਉਂਦਾ, ਅਸੀਂ ਇਦਾਂ ਨਹੀਂ ਆ।
ਹਲੇ ਸਿੱਖਦਾ ਮੇਰਾ ਚੇਲਾ ਕੰਮ, ਮੈਂ ਇਹਦਾ ਉਸਤਾਦ ਆ।
ਤੇ ਕੀ ਬਣਾ। ਲੋ ਮਿੱਤਰੋ, ਸਮਾਨ ਸਮੂਨ ਚੱਕਦਾ ਇੱਥੋਂ, ਜਿਹੜਾ ਚੱਕਣਾ ਅੰਦਰ ਰੱਖਤਾ। ਦਾਣੇ ਦੂਣੇ ਘਰੇ ਲੈ ਜਾਵਾਂਗੇ, ਕੱਪੜੇ ਵੀ ਆ। ਬਾਕੀ ਅੰਦਰ ਝਾੜੂ ਝੂੜੂ ਲਾਤਾ ਸੀ, ਸਾਫ਼ ਕਰਤਾ। ਹੁਣ ਬਸ ਸਰੋਂ ਝਾੜਾਂਗੇ ਅੱਜ ਸ਼ਾਮ ਨੂੰ, ਦੇਖਦੇ ਆ। ਬੱਦਲ ਜਿਹਾ ਹੋ ਗਿਆ, ਮੀਂਹ ਪੈ ਕੇ ਹਟਿਆ, ਥੋੜਾ ਜਿਹਾ ਬਚਾਅ ਹੋ ਗਿਆ। ਇਹ ਸਰੋਂ ਸਾਰੀ ਗਿੱਲੀ ਹੋ ਜਾਣੀ ਸੀ। ਬੱਦਲ ਬੱਦਲ ਹੋਇਆ, ਕਬੂਤਰ ਵੀ ਇੱਧਰ ਬੈਠੇ ਆ ਕੇ। ਕਣਕ ਦੇਖਦੇ, ਨਹੀਂ ਤਾਂ ਆਪਾਂ ਵੀ ਸੋਮਵਾਰ ਨੂੰ ਵਢਾ ਹੀ ਲੈਣੀ। ਬੱਦਲ ਤਾਂ ਹੋਇਆ ਵਧੀਆ, ਠੰਡਾ ਆ। ਮੀਂਹ ਵਾਲਾ ਕੰਮ ਕੱਲ੍ਹ ਤੋਂ ਹੋਣ ਡਿਆ। ਕਬੂਤਰ ਇੱਧਰ ਬੈਠੇ ਆ, ਉੱਧਰ ਵੀ ਇੱਕ ਬੈਠਾ ਫਿਰਦਾ। ਬਾਕੀ ਦੇਖਦੇ ਆ, ਉਹਨੇ ਸਰੋਂ ਝਾੜਦੇ ਆ, ਬਾਕੀ ਬਾਅਦ ਚ ਬਣਾਉਂਦੇ ਆ। ਓਏ ਮਿੱਤਰੋ, ਆਪਾਂ ਤਾਂ ਕੰਮ ਕੁੰਮ ਨਿਬੇੜ ਲਿਆ ਸੀ ਸਰੋਂ ਸਰੋਂ ਦਾ ਵੀ, ਪਸ਼ੂਆਂ ਦਾ ਵੀ। ਹੁਣ ਰਗੜਾ ਲਾਉਣ ਲੱਗੇ, ਮੁੰਡੇ ਕਹਿੰਦੇ ਰਗੜਾ ਲਾਉਣਾ। ਬੈਠੇ ਆ।
ਇੱਥੇ ਆ।
ਸਿਰ ਵੀ ਢੱਕ ਲਾ, ਚੱਲ ਫਿਰ ਏਦਾਂ ਹੀ ਲੱਗਦੇ ਇੱਥੇ। ਚਲੋ ਬਣਾ ਲਈਏ ਰਗੜਾ, ਬਣਾ ਬਣੂ ਕੇ ਮਿਲਦੇ ਆ। ਕਹਿੰਦੇ ਭੰਗ ਵਾਲਾ ਹੋਣਾ, ਭੰਗ ਵਾਲਾ।
ਵਾ ਫੜ ਲਾ ਆ ਕੇ ਕੁੰਡਾ।
ਉਹਨਾਂ ਰੋਜਾ ਮਿਲਣਾ। ਰਗੜਾ ਲਾਈ ਜਾਂਦੇ ਮੁੰਡੇ ਬੈਠੇ। ਲਓ ਬਈ, ਹਾਲੇ ਤੇ ਰਗੜਾ ਪੀਤਾ ਨਹੀਂ, ਮੁੰਡੇ ਪਹਿਲਾਂ ਹੀ ਸੈੱਟ ਹੋਏ ਫਿਰਦੇ ਆ, ਹੱਸੀ ਜਾਂਦੇ।
ਸਰੂਰ ਹੀ ਬਹੁਤ ਹੋ ਗਿਆ, ਦੇਖ ਕੇ ਚੜ ਗਈ।
ਮਸ਼ੀਨ।
ਜਾਨ ਦੋ ਥੱਲੇ ਬਾਲਟੀ ਲਿਆ।
ਲਿਆਉਣਾ।
ਬਾਲਟੀ ਵੀ ਹਾਲੇ ਲੈ ਗਏ।
ਲਓ ਬਈ ਮਿੱਤਰੋ, ਸ਼ਰਦਾਈ ਤੇ ਪੀ ਲਏ ਸੀ, ਹੁਣ ਭਾਂਡੇ ਜਿਹਾ ਧੋ ਦਈਏ। ਮੈਕਸ ਆ ਗਿਆ। ਹਾਂ, ਚੱਲ ਚੱਲ ਕੋਠੇ। ਮਗਰ ਮਗਰ ਤੁਰਿਆ ਆਉਂਦਾ। ਲੈ ਲੈ। ਬਾਕੀ ਮਿੱਤਰੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਐਂਡ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜਾਂਦੇ ਜਾਂਦੇ ਸਬਸਕ੍ਰਾਈਬ ਵੀ ਕਰ ਦਿਓ। ਇੱਧਰ ਬੰਦੇ ਹੁਣ ਹਲੇ ਪਏ ਵੀ।